ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਕਾਲੇ ਵੀਰੇ ਨੂੰ। ਕਾਲਾ ਵੀਰਾ ਜੋ ਕਿ ਅਸੀਂ ਫਿਰੋਜ਼ਪੁਰ ਤੋਂ ਚਾਲੀ ਕਿਲੋਮੀਟਰ ਅੱਗੇ ਤੋਂ ਲਿਆਂਦਾ ਸੀਗਾ ਤੇ ਸਾਨੂੰ ਵੀਰ ਨੇ ਵੀਡੀਓ ਕਾਲ ਪਾਈ ਸੀ, ਜਿੱਥੇ ਸੜਕ ਤੇ ਵਿਚਾਰਾ ਕੀੜੇ ਪਏ ਸੀ, ਇੰਨੀ ਮਾਲ ਹਾਲਤ ਮਾੜੀ ਸੀ, ਜਾਣੀ ਸਾਤੋਂ ਦੇਖ ਕੇ ਝੱਲਿਆ ਨਹੀਂ ਜਾ ਰਿਹਾ ਸੀ ਵੀਰਾ। ਅਸੀਂ ਉਸ ਸਥਾਨ ਤੇ ਗਏ, ਮੈਂ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਕੋਈ ਕੰਮ ਜ਼ਰੂਰੀ ਗਿਆ ਅੱਜ ਮਿਲਣ ਕਰਨ, ਤਾਂ ਜਦੋਂ ਸਾਨੂੰ ਮੈਨੂੰ ਵੀਡੀਓ ਪਾਈ ਵੀਰ ਨੇ ਕਿਸੇ ਨੇ ਉੱਥੋਂ ਜਾ ਕੇ, ਤਾਂ ਮੇਰੇ ਤੋਂ ਰਿਹਾ ਨਾ ਗਿਆ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਹੋਰ ਇਨਸਾਨ ਤਾਂ ਆਪਾਂ ਦੂਏ ਦਿਨ ਵੀ ਲਿਆਵਾਂਗੇ, ਵੀ ਸਾਤੋਂ ਕਾਲਾ ਵੀਰਾ ਦੇਖ ਕੇ ਝੱਲ ਨਾ ਹੋਇਆ। ਜਦੋਂ ਇਸ ਵੀਰ ਨੂੰ ਅਸੀਂ ਕੋਲੇ ਗਏ, ਜੋ ਦੇਖਿਆ ਵੀਰੇ ਦੇ ਨਾ ਆਹ ਹੱਥ ਦੇ ਵਿੱਚ ਆਹ ਅੰਗੂਠਾ ਵੀ ਖਤਮ ਕੀਤਾ ਪਿਆ, ਕੀੜੇ ਇੱਦਾਂ ਲਮਕ ਰਹੇ ਸੀਗੇ, ਬਹੁਤ ਹੀ ਜ਼ਿਆਦਾ ਕੀੜੇ ਜਾਣੀ ਹੱਥ ਨੂੰ ਖਾ ਰਹੇ ਸੀਗੇ, ਜਾਣੀ ਜੋ ਹੱਥ ਦਾ ਅੰਗੂਠਾ ਵਾ, ਅੰਗੂਠਾ ਦਾ ਜਮਾਂ ਹੀ ਖਤਮ ਕੀਤਾ ਪਿਆ ਜੀ। ਤੇ ਸਿਰ ਦੇ ਵਿੱਚ ਵੀ ਵਿਚਾਰੇ ਦੇ ਇਹਦੇ ਕੀੜੇ ਸੀਗੇ। ਸ਼ਾਇਦ ਪਤਾ ਨਹੀਂ ਕਾਲਾ ਵੀਰਾ ਇਹ ਕਿੱਥੋਂ ਕਿਵੇਂ ਆਇਆ ਹਨਾ। ਤੇ ਇਸ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਇਸ ਦਾ ਪਰਿਵਾਰ, ਇਸ ਦੇ ਪਰਿਵਾਰ ਤੱਕ ਇਸ ਵੀਡੀਓ ਜਾਵੇ। ਤੇ ਤੁਹਾਡੀਆਂ ਅਰਦਾਸਾਂ ਤੇ ਸਦਕੇ ਅ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਕਾਲੇ ਕਾਲੇ ਵੀਰੇ ਵੀਰੇ ਦਾ ਜੋ ਹੱਥ ਆ ਥੋੜ੍ਹਾ ਜਿਹਾ ਹੀ ਰਹਿ ਗਿਆ ਬਸ, ਸਾਰਾ ਜਾਣੀ ਮਾਸ ਨਾਲ ਸੈੱਟ ਹੋ ਗਿਆ, ਭਰ ਗਿਆ। ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਤੇ ਗੁਰੂ ਰਾਮਦਾਸ ਜੀ ਦੀ ਪਾ ਮਹਾਰਾਜ ਦੀ ਕਿਰਪਾ ਔਰ ਜੋ ਸੇਵਾ ਇੱਥੇ ਲੱਗੀ ਹੋਈ ਉਸ ਸੇਵਾ ਦੇ ਨਾਲ ਤੇ ਕਾਲਾ ਵੀਰਾ ਅੱਜ ਖੁਸ਼ ਆ। ਇਸ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਦੁਆਵਾਂ ਦਿਆ ਕਰੋ, ਆਸ਼ੀਰਵਾਦ ਦਿਆ ਕਰੋ ਸਾਡੇ ਪਰਿਵਾਰ ਲਈ। ਇਸ ਲਈ ਜੇਕਰ ਤੁਹਾਨੂੰ ਕਿਤੇ ਵੀ ਕੋਈ ਵੀਰ ਬਜ਼ੁਰਗ ਇਸ ਤਰ੍ਹਾਂ ਕੋਈ ਮਿਲਦਾ, ਵੈਸੇ ਤਾਂ ਪ੍ਰਮਾਤਮਾ ਅੱਗੇ ਅਰਦਾਸ ਆ ਵੀ ਮਹਾਰਾਜ ਗੁਰੂ ਰਾਮਦਾਸ ਜੀ ਕੋਈ ਇਹੋ ਜਿਹੀ ਮਾੜੇ ਹਾਲਾਤਾਂ ਵਿੱਚ ਕੋਈ ਨਾ ਮਿਲੇ ਜਿਵੇਂ ਸਾਨੂੰ ਕਾਲਾ ਵੀਰਾ ਵੀਰਾ ਮਿਲਿਆ ਸੀਗਾ। ਕੀੜਿਆਂ ਨੇ ਖਾਧਾ ਪਿਆ ਹੱਥ ਤੇ ਅੱਜ ਵੀਰਾ ਸਾਡੇ ਕੋਲ ਬਹੁਤ ਵਧੀਆ, ਮਹਾਰਾਜ ਦੀ ਕਿਰਪਾ, ਠੀਕ ਠਾਕ ਆ। ਤੇ ਅਰਦਾਸ ਬੇਨਤੀ ਕਰਨੀ, ਅਰਦਾਸ ਕਰਨੀ, ਜੋ ਸਾਡੇ ਪਰਿਵਾਰ ਦੇ ਵਿੱਚ ਮੈਂਬਰ ਰਹਿੰਦੇ ਨੇ ਸਾਰਿਆਂ ਲਈ ਵਾਹਿਗੁਰੂ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।